ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਇੱਕ ਬਹੁਤ ਹੀ ਜ਼ਰੂਰੀ ਗੱਲ ਆਪਾਂ ਕਰਦੇ ਹਾਂ ਜੀ, ਵਧੀਆ ਲੱਗੀ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਜਿੱਦਾਂ ਕਿ ਆਪਾਂ ਕਹਿੰਦੇ ਕਿ ਪਤੀ ਪਤਨੀ ਦੇ ਵਿੱਚ ਨਿੱਕੀ ਮੋਟੀ ਗੱਲ ਤੇ ਲੜਾਈ ਹੋ ਜਾਂਦੀ ਹੈ ਨਾ, ਤੇ ਆਪ ਚਾਹੁੰਦਾ ਵੈਸੇ ਕੋਈ ਨਹੀਂ ਹੁੰਦਾ ਘਰ ਵਿੱਚ ਵੀ ਲੜਾਈ ਪੈ ਜਾਵੇ, ਤੇ ਉਹ ਵੈਸੇ ਹੀ ਕੋਈ ਟਾਈਮ ਹੀ ਇਦਾਂ ਦਾ ਆ ਜਾਂਦਾ ਹੈ। ਨਾ ਤਾਂ ਪਤਨੀ ਚਾਹੁੰਦੀ ਹੈ ਘਰੇ ਲੜਾਈ ਪਵੇ, ਨਾ ਪਤੀ ਚਾਹੁੰਦੇ ਹੁੰਦੇ ਆ ਨਾ। ਤੇ ਕਈ ਵਾਰੀ ਇਦਾਂ ਹੋ ਜਾਂਦਾ ਕਿ ਆਪਾਂ ਉਹ ਟਾਈਮ ਹੀ ਇਹੋ ਜਿਹਾ ਆ ਜਾਂਦਾ ਹੈ ਕਿ ਗੱਲ ਉਹ ਐਡੀ ਹੁੰਦੀ ਨਹੀਂ ਜਿੱਡੀ ਬਣ ਜਾਂਦੀ ਆ। ਸੋ ਇਸ ਕਰਕੇ ਆਪਾਂ ਨੂੰ ਭੈਣਾਂ ਨੂੰ ਕਹਿੰਨੀ ਆ ਮੈਂ ਤਾਂ, ਚਲੋ ਆਪਦੀਆਂ ਭੈਣਾਂ ਸਮਝ ਕੇ ਮੈਨੂੰ ਇੰਨੇ ਪਿਆਰੇ ਕਮੈਂਟ ਕਰਦੀਆਂ, ਮੇਰੀ ਵੀਡੀਓ ਦੇਖਦੀਆਂ ਜਿਹੜੀਆਂ ਭੈਣਾਂ, ਤੇ ਉਹਨਾਂ ਵਾਸਤੇ ਵੀਡੀਓ ਬਣਾ ਰਹੀ ਆ ਕਿ ਘਰੇ ਬਿਲਕੁਲ ਵੀ ਲੜਾਈ ਘੱਟ ਤੋਂ ਘੱਟ ਪਊਗੀ। ਚਲੋ ਆਪਾਂ ਇਹ ਤਾਂ ਨਹੀਂ ਕਹਿ ਸਕਦੇ, ਗਾਰੰਟੀ ਨਹੀਂ ਲੈ ਸਕਦੇ ਕਿ ਬਿਲਕੁਲ ਵੀ ਨਾ ਪਵੇ। ਮਾੜੀ ਮੋਟੀ ਤਾਂ ਨੋਕ ਝੋਕ ਚੱਲਦੀ ਰਹਿੰਦੀ ਆ, ਉਨੀ ਕੁ ਤਾਂ ਚੱਲਣੀ ਚਾਹੀਦੀ ਵੀ ਆ, ਤੇ ਪਰ ਇਹ ਹੈ ਕਿ ਜ਼ਿਆਦਾ ਨਾ ਲੜਾਈ ਹੋਵੇ। ਤੇ ਕਈ ਵਾਰੀ ਇਦਾਂ ਹੁੰਦਾ ਹੈ ਕਿ ਹਸਬੈਂਡ ਮਤਲਬ ਜੇ ਤਾਂ ਖੇਤੀ ਕਰਦੇ, ਉਹ ਖੇਤੋਂ ਆਏ ਆ ਤੇ ਆਪਾਂ ਨੂੰ ਆਏ ਹੁੰਦਾ ਵੀ ਆਪਾਂ ਕਿਤੇ ਜਾਣਾ ਸੀ ਜਾਂ ਆਪਾਂ ਕੋਈ ਚੀਜ਼ ਲੈਣੀ, ਆਪਾਂ ਹੁਣ ਸਾਰੀ ਕਹਿ ਦਿੰਨੇ ਉਹਨਾਂ ਨੂੰ ਕਿ ਅਸੀਂ ਤਾਂ ਆਹ ਕੁਝ ਲੈਣਾ ਸੀਗਾ ਜਾਂ ਅਸੀਂ ਕਿਤੇ ਜਾਣਾ ਹੈ ਸਵੇਰੇ, ਤੇ ਉਹ ਇਦਾਂ ਹੁੰਦਾ ਵੀ ਅੱਕੇ ਥੱਕੇ ਆਏ ਹੁੰਦੇ ਆ, ਫਿਰ ਉਹ ਟੁੱਟ ਕੇ ਪੈ ਜਾਂਦੇ ਆ ਵੀ ਲੈ ਤੁਸੀਂ ਤਾਂ ਤੁਹਾਡਾ ਤਾਂ ਹੀ ਨਹੀਂ ਮੁੱਕਣਾ। ਪੈਂਦੇ ਆ ਕਿ ਨਹੀਂ ਟੁੱਟ ਕੇ ਭੈਣੋ, ਦੱਸਿਓ ਜ਼ਰੂਰ, ਕਿਉਂਕਿ ਨਾਰਮਲੀ ਘਰਾਂ ਦੇ ਵਿੱਚ ਤਾਂ ਇਹ ਜ਼ਰੂਰ ਹੁੰਦਾ ਤਾਂ ਹੈ, ਪਰ ਦੱਸਿਓ ਜ਼ਰੂਰ, ਦੱਸ ਦਿਓ ਕਮੈਂਟ ਵਿੱਚ, ਮੈਂ ਕਿਸੇ ਨੂੰ ਨਹੀਂ ਦੱਸਦੀ। ਤੇ ਬਾਅਦ ਵਿੱਚ ਫਿਰ ਆਪਾਂ ਨੂੰ ਵੀ ਬੁਰਾ ਲੱਗਦਾ ਕਿ ਹਾਏ ਮੈਂ ਟੁੱਟ ਕੇ ਪੈ ਗਏ ਨਾ। ਤੇ ਇਹ ਹੈ ਕਿ ਉਹਨਾਂ ਨੂੰ ਜਦੋਂ ਹੀ ਖੇਤੋਂ ਆਉਣ ਜਾਂ ਜਿਹੜੇ ਜੌਬ ਕਰਦੇ ਆ ਜੌਬ ਤੋਂ ਆਉਣ, ਇੱਕ ਘੰਟਾ ਉਹਨਾਂ ਨੂੰ ਐਂ ਬਸ ਰੱਖਿਆ ਕਰੋ ਕਿ ਕੁਝ ਨਹੀਂ ਬੋਲਣਾ ਆਪਦੇ ਬਾਰੇ, ਪਾਣੀ ਫੜਾ ਦਿਓ, ਚਾਹ ਫੜਾ ਦਿਓ, ਰੋਟੀ ਖਾਣੀ ਆ ਤਾਂ ਰੋਟੀ ਫੜਾ ਦਿਓ। ਤੇ ਉਸ ਤੋਂ ਬਾਅਦ ਕਿਹਾ ਕਰੋ ਕਿ ਆਪਾਂ ਆਹ ਕੰਮ ਕਰਨਾ ਸੀ ਜਾਂ ਮੈਂ ਕਿਤੇ ਜਾਣਾ ਸੀ ਜਾਂ ਮੈਂ ਕੁਝ ਲੈਣਾ ਸੀਗਾ, ਤੇ ਫੇਰ ਉਹ ਕਹਿਣਗੇ ਵੀ ਹਾਂ ਠੀਕ ਹੈ। ਤੇ ਜੇ ਆਪਾਂ ਉਨੀ ਟਾਈਮ ਹੀ ਕਹਿ ਦਾਂਗੇ, ਜੇ ਬਾਹਰੋਂ ਆਉਣਗੇ ਨਾ ਸਾਨੂੰ ਆਹ ਚੀਜ਼ ਲੈ ਦੋਗੇ, ਉਹਨਾਂ ਨੇ ਤਾਂ ਫਿਰ ਕਹਿਣਾ ਵੀ ਲਈ ਜਵਾਬ ਹੀ ਹੋ ਜਾਊਗਾ। ਤੇ ਇਹ ਵਾਲੀਆਂ ਛੋਟੀਆਂ ਛੋਟੀਆਂ ਗੱਲਾਂ ਏ ਕਿ ਆਪਾਂ ਇਹਨਾਂ ਦਾ ਧਿਆਨ ਰੱਖੀਏ। ਚਲੋ ਹਨਾ, ਇਹ ਹੁੰਦਾ ਵੀ ਜੈਂਟਸ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀਆਂ, ਟੈਨਸ਼ਨਾਂ ਇੱਧਰ ਉੱਧਰ ਦੀਆਂ, ਘਰ ਦੀਆਂ ਟੈਨਸ਼ਨਾਂ ਬਹੁਤ ਹੁੰਦੀਆਂ। ਤੇ ਇਹ ਹੁੰਦਾ ਵੀ ਆਪਾਂ ਲੇਡੀਜ਼ ਜਿਹੜੀਆਂ ਹੁੰਦੀਆਂ ਨਾ, ਇੱਕ ਦੂਸਰੇ ਨਾਲ ਆਪਾਂ ਸ਼ੇਅਰ ਕਰ ਲੈਂਦੀਆਂ। ਆਪਾਂ ਨੂੰ ਕੋਈ ਵੀ ਟੈਨਸ਼ਨ ਹੋਵੇ, ਆਪਾਂ ਤਾਂ ਆਪਦੀ ਸਹੇਲੀ ਨੂੰ ਫੋਨ ਲਾ ਲਿਆ ਜਾਂ ਭੈਣ ਨੂੰ ਲਾ ਲਿਆ, ਤੇ ਆਪਾਂ ਤਾਂ ਆਪਦਾ ਢਿੱਡ ਹੌਲਾ ਕਰ ਲੈਂਦੀਆਂ। ਤੇ ਜਿਹੜੇ ਜੈਂਟਸ ਹੁੰਦੇ ਆ ਨਾ, ਇਹ ਕਿਸੇ ਨਾਲ ਸ਼ੇਅਰ ਨਹੀਂ ਕਰਦੇ ਆਪਦੀ ਪ੍ਰੋਬਲਮ, ਚਾਹੇ ਕਿੰਨੀ ਵੀ ਪ੍ਰੋਬਲਮ ਕਿਉਂ ਨਾ ਹੋਵੇ, ਇਹ ਬਸ ਆਪਦੇ ਆਪ 'ਚ ਹੀ ਲੈ ਕੇ ਤੁਰੇ ਫਿਰਨਗੇ ਟੈਨਸ਼ਨ ਦੇ ਵਿੱਚ ਹੀ। ਇਹਨਾਂ ਨੂੰ ਐ ਹੁੰਦਾ ਵੀ ਨਹੀਂ ਕਿਸੇ ਨੂੰ ਕੀ ਦੱਸਾਂਗੇ, ਕਿਸੇ ਨੂੰ ਕੀ ਦੱਸਾਂਗੇ, ਤੇ ਇਹਨਾਂ ਦੇ ਦਿਮਾਗ ਦੇ ਉੱਤੇ ਟੈਨਸ਼ਨ ਹੀ ਬਣੀ ਰਹਿੰਦੀ, ਉਹੀ ਟੈਨਸ਼ਨ ਦੇ ਵਿੱਚ ਹੀ ਚੱਲੀ ਜਾਂਦੇ ਰਹਿੰਦੇ ਆ। ਤੇ ਇਹ ਹੈਗਾ ਕਿ ਆਪਾਂ ਨੂੰ ਥੋੜਾ ਜਿਹਾ ਸਮਝਣਾ ਚਾਹੀਦਾ ਹੈ।
ਵੀ ਇਹਨਾਂ ਦਾ ਆਪਾਂ ਹੌਲੀ ਹੌਲੀ ਕੋਸ਼ਿਸ਼ ਕਰਦੇ ਆਂ ਵੀ ਪੁੱਛੀਏ ਕੀ ਪ੍ਰੋਬਲਮ ਆ। ਪਹਿਲੀ ਗੱਲ ਤਾਂ ਕਈ ਇਦਾਂ ਦੇ ਹੁੰਦੇ ਆ ਵੀ ਆਪਦੀ ਵਾਈਫ ਨੂੰ ਵੀ ਨਹੀਂ ਦੱਸਦੇ ਵੀ ਮੈਨੂੰ ਆਹ ਟੈਨਸ਼ਨ ਆ, ਮੈਨੂੰ ਆਹ ਪ੍ਰੋਬਲਮ ਆ। ਕਈ ਹੁੰਦੇ ਵੀ ਆ, ਚਲੋ ਸ਼ੇਅਰ ਕਰ ਲੈਂਦੇ ਆ ਨਾਲ, ਤੇ ਕਈ ਤਾਂ ਇਦਾਂ ਦੇ ਹੁੰਦੇ ਕਿ ਦੱਸਦੇ ਹੀ ਨਹੀਂ ਕਿਸੇ ਨੂੰ ਵੀ। ਫਿਰ ਉਹਨਾਂ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਏ ਤੇ ਉਦੋਂ ਪਤਾ ਲੱਗਣ ਲੱਗ ਜਾਂਦਾ ਵੀ ਇਹਨਾਂ ਨੂੰ ਕੋਈ ਟੈਨਸ਼ਨ ਆ। ਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਕੋਸ਼ਿਸ਼ ਕਰਿਆ ਕਰੀਏ ਉਹਨਾਂ ਨੂੰ ਸਮਝਣ ਦੀ। ਤੇ ਵੈਸੇ ਚਲੋ ਪਤੀਆਂ ਨੂੰ ਵੀ ਚਾਹੀਦਾ ਏ ਕਿ ਉਹ ਵੀ ਆਪਣੀ ਵਾਈਫ ਨੂੰ ਸਮਝਣ, ਕਿਉਂਕਿ ਸਾਰਾ ਦਿਨ ਘਰ ਸਾਂਭਦੀਆਂ ਹਨਾ, ਬੱਚੇ ਸਾਂਭਦੀਆਂ ਏ। ਇੱਕ ਔਰਤ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ, ਜੋ ਇੱਕ ਔਰਤ ਹੀ ਨਿਭਾ ਸਕਦੀ ਆ, ਉਹ ਮਰਦ ਕਦੇ ਨਹੀਂ ਨਿਭਾ ਸਕਦੇ। ਜਿਵੇਂ ਕਹਿ ਦਿੰਦੇ ਆ ਨਾ ਕਿ ਮਾਂ ਜਿਹੜੀ ਹੁੰਦੀ ਆ ਨਾ, ਉਹ ਤਾਂ ਪਿਤਾ ਵਾਲਾ ਵੀ ਫਰਜ਼ ਨਿਭਾ ਜਾਂਦੀ ਆ, ਤੇ ਜਿਹੜੇ ਪਿਤਾ ਹੁੰਦੇ ਆ ਉਹ ਸਿਰਫ ਪਿਤਾ ਹੀ ਬਣ ਸਕਦੇ, ਉਹ ਕਦੇ ਮਾਂ ਨਹੀਂ ਬਣ ਸਕਦੇ। ਤੇ ਇੱਕ ਔਰਤ ਹੁੰਦੀ ਹੈ ਜਿਹੜੀ ਕਈ ਕਿਰਦਾਰ ਨਿਭਾ ਜਾਂਦੀ ਹੈ। ਤੇ ਇਹ ਹੈ ਕਿ ਚਲੋ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਨਿੱਕੀਆਂ ਮੋਟੀਆਂ ਗੱਲਾਂ ਦੇ ਪਿੱਛੇ ਲੜਾਈ ਨਾ ਹੋਵੇ ਘਰ ਦੇ ਵਿੱਚ, ਹਨਾ। ਕੋਈ ਨਹੀਂ ਚਾਹੁੰਦਾ ਹੁੰਦਾ ਵੀ ਆਪਣੇ ਘਰੇ ਲੜਾਈ ਪਵੇ, ਕਲੇਸ਼ ਪਵੇ, ਤੇ ਲੜਾਈ ਵਧੀਆ ਵੀ ਨਹੀਂ ਹੁੰਦੀ, ਤੇ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।